satan ਨਾਨਕ ਸਕਤ ਕਹਿ ਅਚਲ ਮੂਰਤ ਅਨਪਉ ਪ੍ਰਕਾਸ਼ ਅਮਿਤੋਜ ਕਹਿ ਜੈ ਕੋਟ ਇੰਦਰ ਇੰਦਰਾਣ ਸਭ ਸੰਹਾਰ ਗਣਜ ਤ੍ਰਿਪਾਵਣ ਮਹਿ ਪਉ ਸੁਰ ਨਰ ਅਸੁਰ ਨੇਤ ਨੇਤ万 ਤਿਰਣ ਕਹਿ ਤਉ ਨਾਮ ਸਰਬ ਕਵਨ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਬਰਤ ਸਾਰੇ ਗੁਰਬਾਣੀ ਕਹੈ ਸੇਵਕ ਜਨ ਮੰਨ ਪਰਤਖ ਗੁਰੂ ਨਿਸਤਾਰੇ ਸੋ ਕਹੋ ਟਲ ਗੁਰ ਸੇਵੀਐ ਐਹ ਨਿਸ ਸਹਜ ਸੁਭਾਈ ਦਰਸ਼ਨ ਪਰਸਿਆ ਗੁਰੂ ਕੈ ਜਨਮ ਮਰਨ ਦੁਖ ਜਾਏ ਸੋ ਕਹੋ ਕਨ ਗੁਰ ਸੇਵੀਐ ਐਹ ਨਿਸ ਸਹਿਜ ਸੁਭਾਈ ਦਰਸ਼ਨ ਪਰਸਿਆ ਗੁਰੂ ਕੈ ਜਨਮ ਮਰਨ ਦੁਖ ਜਾਏ ਸਤਨਾਮ ਸ੍ਰੀ ਵਾਹਿਗੁਰੂ ਸਾਇਬ ਜੀ ਤੁਹ ਕੋਰ ਪ੍ਰਸਾਦ ਏਕ ਪਿਤਾ ਏਕ ਉਸਕੇ ਹਮ ਵਾਰਚੋ ਤਾ ਜਿਉ ਹਮ ਹਰਾ ਬਨ ਬਨ ਜਾਂਸੀ ਹਰ ਦਰਸ਼ਨ ਦੇ ਉਹ ਦਿਖਾਈ ਏਕ ਪਿਤਾ ਏਕ ਸਕੇ ਹਮ ਭਾਰਿਕ ਤੋ ਮੇਰਾ ਗੁਰ ਹਾਈ ਸੋਣ ਮੀਤਾ ਜੀਉ ਹਮਾਰਾ ਬਲ ਬਲ ਜੈਸੀ ਹਰ ਦਰਸ਼ਨ ਦੇ ਹੋ ਦਿਖਾਈ ਸੋਣ ਮੀਤਾ ਤੋਰੀ ਕਵਨ ਜਾਈ ਇਹ ਬਨ ਤੇਰਾ ਭਾਈ ਰਹਾ ਬਗ ਮਨੋਬ ਮਲ ਮਲ ਤੋ ਵਾ ਇਹੋ ਬਨ ਤੈ ਕੋ ਦੇਸਾ ਸੁਣਨੇ ਤਾ ਆ ਤੇਰੀ ਸ਼ਰਨ ਆਇ ਆ ਪ੍ਰਭ ਮਿਲੋ ਤੇਉ ਉਪਦੇਸਾ ਮਾਨ ਨ ਕੇਜਾ ਸਾਰੇ ਨੇ ਪਰੇਜ ਕਰ ਉਸ ਭਲਾ ਮਨਈਆ ਸੁਣ ਮੀਤਾ ਕੀਓ ਪਿੰਡ ਸਮੂਹ ਤਨ ਅਰਪੀਜੈ ਇਉਂ ਦਰਸ਼ਨ ਹਰ ਜੀਉ ਪਾਈਆ ਪਇਓ ਅਨੁਗ੍ਰਹ ਹੋ ਪ੍ਰਸਾਦ ਸੰਤਨ ਕੈ ਹਰ ਨਾਮ ਮਿੱਠਾ ਜਨਨਾਨਕ ਕੋ ਉਪਰ ਕਿਰਪਾ ਤਾਰੇ ਸਭ acol ਨਿਰੰਜਨ ਮਿੱਠਾ ਭਇਓ ਨਗਰਹੁ ਪਰਮ ਸਤਨ ਕ ਹਰ ਨਾਮ ਹੈ ਮਿੱਠਾ ਜਨ ਨਾਮਿਕ ਕਾਉ ਗੁਰ ਕਿਰਪਾ ਧਾਰੇ ਸਭ ਅਕਲ ਨਿਰੰਜਨ ਡਿਟਾ ਵਾਹਿਗੁਰੂ ਜੀ ਕਾ ਖਾਲਸਾ ਵਾਹਿ ਜੀ ਕੇ ਫਤੀ ਆਓ ਸਾਨੂੰ ਜੀ ਤਰ੍ਹਾਂ ਅੰਦਰਤ ਵੇਲੇ ਆਏ ਹੋਏ ਹੁਕਮਨਾਮਾ ਸਾਹਿਬ ਦੇ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ ਅੱਜ ਦਾ ਜੋ ਮੁੱਖ ਬਾਤ 611 ਤੇ 611 ਅੰਗ ਦੇ ਉੱਤੇ ਸੁਭਾਏ ਮਾਨ ਸੋਰਠ ਮਹੱਲਾ ਪੰਜੇਵਾ ਸੋਰਠਿ ਰਾਗ ਦੇ ਵਿੱਚ ਸ਼ਹੀਦਾਂ ਦੇ ਸਿਰਤਾਜ ਸ਼ਾਂਤੀ ਦੇ ਪੁੰਜ ਬਾਣੀ ਕੇ ਬੋਹਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਉਹਨਾਂ ਦੇ ਮੁਖਾਰਤ ਤੋਂ ਉਚਾਰਨ ਕੀਤਾ ਹੋਇਆ ਇਹ ਸ਼ਬਦ ਘਰ ਦੂਜਾ ਘਰ ਦੂਜੇ ਦਾ ਭਾਵ ਕਿ ਜਿਹੜੇ ਕੀਰਤਨ ਕਰਨ ਵਾਲੇ ਹੈ ਉਹਨਾਂ ਨੂੰ ਗੁਰੂ ਅਮਰ ਅਰਜਨ ਦੇ ਮਹਾਰਾਜ ਜੀ ਵੱਲੋਂ ਹਦਾਇਤ ਕੀਤੀ ਗਈ ਹੈ ਕਿ ਇਸ ਸ਼ਬਦ ਨੂੰ ਦੂਸਰੇ ਘਰ ਸੁਲਤਾਨ ਦੇ ਵਿੱਚ ਗਾਉਣਾ ਚੌਪਦੇ ਚੌਪਦੇ ਦਾ ਭਾਵ ਕਿ ਇਹ ਜਿਹੜਾ ਸ਼ਬਦ ਹੈ ਇਹ ਚਾਰ ਪਦਾਂ ਵਾਲਾ ਸ਼ਬਦ ਹੈ ਚਾਰ ਬੰਦ ਨੇ ਇੱਕ ਓ ਅੰਕਾਰ ਸਤਿਗੁਰ ਪ੍ਰਸਾਦ ਕਿ ਪ੍ਰਮਾਤਮਾ ਇੱਕ ਹੈ ਉਹ ਮਿਲਦਾ ਕਦੋਂ ਹੈ ਜਦੋਂ ਸਤਿਗੁਰੂ ਦੀ ਸਾਡੇ ਤੇ ਕਿਰਪਾ ਹੋ ਜੇ ਅੱਜ ਗੁਰੂ ਅਮਰਦਾਸ ਗੁਰੂ ਅਰਜਨ ਸਾਹਿਬ ਮਹਾਰਾਜ ਕੀ ਸਮਝਾ ਰਹੇ ਆ ਏਕ ਪਿਤਾ ਏਕ ਸਕੇ ਹਮਦਾਰਕ ਤੋ ਮੇਰਾ ਗੁਰਹਾਈ ਕਹਿੰਦੇ ਅਸੀਂ ਸਾਰੇ ਇੱਕੋ ਹੀ ਪਿਤਾ ਦੇ ਪੁੱਤਰ ਆ ਏਕ ਪਿਤਾ ਏਕ ਉਸਕੇ ਹਮ ਬਾਰਕ ਬਾਰਕ ਦਾ ਭਾਵ ਉਹਦਾ ਬੱਚਾ ਕਿ ਅਸੀਂ ਇੱਕੋ ਪਿਤਾ ਦੇ ਬੱਚੇ ਆ ਤੂੰ ਮੇਰਾ ਗੁਰਹਾਈ ਕਿ ਤੂੰ ਸੱਚੇ ਬਾਦਸ਼ਾਹ ਮੇਰਾ ਭਰਾ ਵੀ ਐ ਗੁਰ ਭਾਈ ਵੀ ਐ ਇੱਥੇ ਗੁਰੂ ਅਰਜਨ ਦੇ ਮਹਾਰਾਜ ਕਹਿ ਰਹੇ ਐ ਏਕ ਪਿਤਾ ਏਕ ਉਸਕੇ ਹਮ ਬਾਰਕ ਤੂੰ ਮੇਰਾ ਗੁਰਹਾਈ ਸੁਣ ਮੀਤਾ ਜਿਉ ਹਮਾਰਾ ਬਲ ਬਲ ਜਾਸੀ ਹਰ ਦਰਸ਼ਨ ਦੇਹੁ ਦਿਖਾਈ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਸੁਣ ਮੇਰੇ ਮਿੱਤਰ ਸੁਣ ਮੀਤਾ ਜਿਉ ਹਮਾਰਾ ਬਲ ਬਲ ਜਾਸੀ ਮੈਂ ਤੇਰੇ ਤੋਂ ਬਲਿਹਾਰੇ ਜਾਮਾ ਬਲਿਹਾਰੇ ਜਾਮ ਹਰ ਦਰਸ਼ਨ ਦੇਹੁ ਦਿਖਾਈ ਕੇ ਸੱਚੇ ਪਾਤਸ਼ਾਹ ਤੁਸੀਂ ਨੇ ਮੈਨੂੰ ਉਹ ਪਰਮਾਤਮਾ ਦਾ ਦਰਸ਼ਨ ਦਿਖਾਤਾ ਉਹਦਾ ਦਰਸ਼ਨ ਕਰਾਤਾ ਮੈਂ ਤੁਹਾਡੇ ਤੋਂ ਬਲਿਹਾਰ ਜਾਂਨਾ ਬਲਿਹਾਰ ਦਾ ਭਾਵ ਕਿ ਆਪਣਾ ਮਨ ਆਪਣਾ ਤਨ ਆਪਣਾ ਧਨ ਸਾਰਾ ਕੁਝ ਤੁਹਾਡੇ ਤਰਪਣ ਕਰਤਾ ਬਾਹਰ ਨੇ ਦਾ ਭਾਵ ਹੁੰਦਾ ਹੈ ਕਿ ਸਾਰਾ ਕੁਝ ਮੈਂ ਆਪਣਾ ਤੁਹਾਡੇ ਤੋਂ ਕੁਰਵਾਨ ਕਰਤਾ ਜਦੋਂ ਅਸੀਂ ਕਿਸੇ ਦੇ ਵਿਆਹ ਸ਼ਾਦੀ ਜਾਂਦੇ ਆ ਨਾ ਉੱਥੇ ਅਸੀਂ ਲਿਫਾਫਾ ਦੇ ਕੇ ਆਉਂਦੇ ਆ ਜਿਹੜਾ ਉਹ ਉਹਦੇ ਵਿੱਚ ਜੋ ਵੀ ਪਾਇਆ ਹੈ ਉਹ ਇਹਦਾ ਮਤਲਬ ਇਹ ਹੁੰਦਾ ਕਿ ਤੁਹਾਡਾ ਹੁਣ ਇਹਦੇ ਤੇ ਸਾਡਾ ਕੋਈ ਹੱਕ ਨਹੀਂ ਹੈ ਨਾ ਅਸੀਂ ਕਹਿ ਸਕਦੇ ਕਿ ਤੁਹਾਨੂੰ ਉਹਦੇ ਦਿੱਤੇ ਸੀ ਪੈਸੇ ਉਹ ਭਾਵ ਕੇ ਤੁਹਾਡੇ ਤੋਂ ਕੁਰਬਾਨ ਕਰਤਾ ਇੱਥੇ ਗੁਰੂ ਅਰਜਨ ਸਾਹਿਬਾ ਜੀ ਵੀ ਇਹੀ ਕਹਿ ਰਹੇ ਐ ਕਿ ਜੇ ਮੈਨੂੰ ਗੁਰੂ ਦੇ ਦਰਸ਼ਨ ਕਰਾ ਦਿੱਤਾ ਮੈਂ ਆਪਣੇ ਆਪ ਦਾ ਤੁਹਾਡੇ ਤੋਂ ਕੁਰਬਾਨ ਕਰ ਦਿਆਂ ਸੁਣ ਮੀਤਾ ਧੂਰੀ ਕੋ ਵੱਲ ਜਾਏ ਧੂਰੀ ਦਾ ਭਾਵ ਉਹਦਾ ਚਰਨ ਧੂੜ ਕਿ ਹੇ ਮੇਰੇ ਮਿੱਤਰ ਮੈਂ ਤੇ ਤੁਹਾਡੀ ਚਰਨ ਧੂੜ ਤੋਂ ਵੀ ਬਲਿਹਾਰ ਜਾਂਦਾ ਗੁਰੂ ਅਮਰਦਾਸ ਮਹਾਰਾਜ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਕਹਿੰਦੇ ਮੈਂ ਤੇ ਤੁਹਾਡੀ ਚਰਨ ਧੂੜ ਤੋਂ ਵੀ ਬលਿਹਾਰ ਜਾਣਾ ਇਹੋ ਮੰਨ ਤੇਰਾ ਭਾਈ ਮੈਂ ਆ ਮਨ ਵੀ ਤੁਹਾਡੇ ਚਰਨਾ ਚਰਪਨ ਕਰਤਾ ਜੇ ਆ ਮਨ ਹੁਣ ਤੁਹਾਡਾ ਹੈ ਹੁਣ ਮਨ ਦੇ ਪਿੱਛੇ ਅਸੀਂ ਲੱਗੇ ਹੋਏ ਆ ਕਿਉਂਕਿ ਮਨ ਗੁਰੂ ਨੂੰ ਦਿੱਤਾ ਨਹੀਂ ਜਿੱਦੇ ਮਨ ਗੁਰੂ ਦੇ ਹਵਾਲੇ ਕਰਤਾ ਨਾ ਉਹਦੇ ਮਾੜਿਆਂ ਕੰਮਾਂ 'ਚ ਕਿਉਂ ਤੁਰਾਂਗੇ ਅਸੀਂ ਮਨ ਦੇ ਪਿੱਛੇ ਤਾਂ ਦੁਰਦੇ ਹਾਂ ਕਿਉਂਕਿ ਮਨ ਗੁਰੂ ਨੂੰ ਦਿੱਤਾ ਹੀ ਨਹੀਂ ਜਿੱਦੇ ਗੁਰੂ ਨੂੰ ਮਨ ਆਰਪਣ ਕਰਤਾ ਉਹਦੇ ਫਿਰ ਅਸੀਂ ਬਾੜਿਆਂ ਕਮਾਜ ਕਿਉਂ ਤੁਰਾਂਗੇ ਰਹਾਓ ਰਹਾਓ ਤੋਂ ਨਾਲ ਗੁਰੂ ਅਰਜਨ ਸਾਹਿਬਾਰੇ ਕਹਿੰਦੇ ਆ ਪਾਗ ਮਲੋਵਾ ਮਲ ਮਲ ਧੋਵਾ ਇਹੋ ਮੰਨ ਤੈ ਕੋ ਦੇਸਾ ਕਹਿੰਦੇ ਜਦੋਂ ਮੈਂ ਮਾਨੇ ਤੈਨੂੰ ਦਿੱਤਾ ਸੱਚੇ ਪਾਤਸ਼ਾਹ ਜੀ ਫਿਰ ਮੈਂ ਤੁਹਾਡੇ ਪੈਰ ਵੀ ਮਲ ਮਲ ਕੇ ਧੋਵਾਂਗਾ ਪਾਗ ਮਲੋਵਾ ਮਲ ਮਲ ਧੋਵਾ ਇਹੋ ਮੰਨ ਤੈ ਕੋ ਦੇਸਾ ਕਹਿੰਦੇ ਆ ਮਨ ਮੈਂ ਤੁਹਾਨੂੰ ਦੇਤਾ ਮੈਂ ਉਹਨ ਤੁਹਾਡੀ ਸੇਵਾ ਚ ਲਾ ਕੇ ਮੈਂ ਤੁਹਾਡੇ ਪੈਰ ਵੀ ਧੋਵਾਂਗਾ ਤੇ ਪੈਰਾਂ ਨੂੰ ਮਲ ਮਲ ਕੇ ਚੰਗੀ ਤਰ੍ਹਾਂ ਸਾਫ ਕਰਾਂਗਾ ਇਹੋ ਮਨ ਤੈਕੂ ਦੇਸਾ ਕਿਉਂਕਿ ਮੈਂ ਆਪਣਾ ਮਨ ਵੀ ਤੁਹਾਨੂੰ ਦੇਤਾ ਤੇ ਹੁਣ ਮੈਂ ਤੁਹਾਡੀ ਸੇਵਾ ਚ ਲਾ ਗਿਆ ਸੁਣ ਮੀਤਾ ਹਉ ਤੇਰੀ ਸ਼ਰਨਾਈ ਆਇਆ ਪ੍ਰਭ ਮਿਲੋ ਦੇਹੋ ਉਪਦੇਸਾ ਸੱਚੇ ਬਾਦਸ਼ਾਹ ਮੈਨੂੰ ਕੋਈ ਇਸ ਤਰ੍ਹਾਂ ਦਾ ਉਪਦੇਸ਼ ਦੇ ਦਿਓ ਕਿ ਮੈਂ ਤੇਰੀ ਸ਼ਰਨ ਚ ਆ ਗਿਆ ਹੁਣ ਕਿ ਮੈਨੂੰ ਪ੍ਰਮਾਤਮਾ ਮਿਲ ਜੇ ਜਿਹੜਾ ਮੈਨੂੰ ਪ੍ਰਮਾਤਮਾ ਮਿਲ ਜੇ ਮੈਨੂੰ ਇਸ ਤਰ੍ਹਾਂ ਦਾ ਕੋਈ ਉਪਦੇਸ਼ ਦਿਓ ਜਿਵੇਂ ਗੁਰੂ ਸਾਹਿਬ ਗੁਰਵਾੜੀ ਚ ਕਹਿੰਦੇ ਆ ਹਉ ਆਇਆ ਦੂਰੋਂ ਚੱਲ ਕੇ ਮੈਂ ਤੱਕੀ ਤੋਂ ਸ਼ਰਣਾਏ ਜੀਉ ਮੈਂ ਆਸਾ ਰੱਖੀ ਜਿਤ ਮੈਂ ਮੇਰੇ ਸਭੂ ਦੁੱਖ ਗਵਾਏ ਜੀਉ ਜਦੋਂ ਅਸੀਂ ਪ੍ਰਮਾਤਮਾ ਦੀ ਸ਼ਰਨ ਚ ਆ ਜਾਂਨੇ ਆ ਜਦੋਂ ਅਸੀਂ ਉਹਦੇ ਤੇ ਵਿਸ਼ਵਾਸ ਰੱਖ ਲੈਨੇ ਆ ਤੇ ਫਿਰ ਸਾਡੀਆਂ ਮੰਨਦੀਆਂ ਇਹ ਸ਼ਾਮਾਂ ਪੂਰੀਆਂ ਹੋ ਜਾਂਦੀਆਂ ਨੇ ਹੋ ਆਇਆ ਦੂਰੋਂ ਚੱਲ ਕੇ ਮੈਂ ਤੱਕੀ ਤੋ ਸ਼ਰਨਾਏ ਜੀਉ ਮੈਂ ਆਸਾਂ ਰੱਖੀ ਚਿੱਤ ਮੈਂ ਮੈਂ ਆਸ ਬਣਾ ਕੇ ਬੈਠਾ ਰਿਹਾ ਮੈਂ ਚਿੱਤ ਦੇ ਵਿੱਚ ਕਿ ਇੱਕ ਨਾ ਇੱਕ ਦਿਨ ਤੇ ਤੁਹਾਡੇ ਦਰਸ਼ਨ ਹੋਣਗੇ ਜਿਵੇਂ ਬਾਬਾ ਫਰੀਦ ਸਾਹਿਬ ਕਹਿੰਦੇ ਹਨ ਕਿ ਕਾਗਾ ਕਰੰਗ ਟੰਡੋਲੇ ਆ ਸਗਲਾ ਖਾਇਆ ਬਾਸ ਇਹ ਗੋਏ ਨੈਨਾ ਮਤ ਸੁਹੋ ਪਿਰ ਦੇਖਣ ਕੀ ਆਸ ਕਿ ਹਜੇ ਮੇਰੇ ਅੰਦਰ ਪ੍ਰਮਾਤਮਾ ਨੂੰ ਮਿਲਣ ਦੀ ਆਸ ਹੈ ਕਿ ਮੇਰੀਆਂ ਅੱਖਾਂ ਨਾ ਜਿਹੜਾ ਕਾਮ ਕਾਮ ਰੂਪੀ ਕਾ ਸਾਡੇ ਅੰਦਰ ਠੂੰਗਾ ਮਾਰ ਰਿਹਾ ਹੈ ਉਹਨੂੰ ਕਹਿੰਦੇ ਆ ਬਾਬਾ ਫਰੀਦ ਸਾਹਿਬ ਦੇਖੀ ਕਿਤੇ ਮੇਰੀਆਂ ਉਹ ਅੱਖਾਂ ਨਾ ਖਰਾਬ ਕਰ ਦੇ ਜਿਨ੍ਹਾਂ ਦੇ ਨਾਲ ਮੈਂ ਪ੍ਰਮਾਤਮਾ ਦੇ ਅਜੇ ਦਰਸ਼ਨ ਕਰਨੇ ਆ ਮੈਂ ਮਿਲਣਾ ਮੇਰੇ ਅੰਦਰ ਆਸ ਹੈ ਜੇ ਇੱਥੇ ਵੀ ਗੁਰੂ ਸਾਹਿਬ ਇਹੀ ਕਹਿੰਦੇ ਆ ਕਿ ਮੈਂ ਸੱਚੇ ਪਾਇਸ਼ਾ ਤੇਰੀ ਸ਼ਰਣ ਚ ਆ ਗਿਆ ਮੈਨੂੰ ਇਸ ਤਰ੍ਹਾਂ ਦਾ ਕੋਈ ਉਪਦੇਸ਼ ਦਿਓ ਜਿਹਦੇ ਨਾਲ ਮੈਂ ਪਰਮਾਤਮਾ ਦੇ ਵਿੱਚ ਆ ਭੇਦ ਹੋ ਜਾ ਸੁਣ ਮੀਤਾ ਆਹ ਤੇਰੀ ਸ਼ਰਨ ਆਈ ਆਇਆ ਪ੍ਰਭ ਮਿਲੋ ਦੇਹੋ ਉਪਦੇਸ਼ਾ ਕੋਈ ਉਪਦੇਸ਼ ਕਰੋ ਤੇ ਗੁਰੂ ਸਾਹਿਬ ਉਪਦੇਸ਼ ਕੀ ਕਰਦੇ ਐ ਕਹਿੰਦੇ ਮਾਨ ਨਾ ਕੀਜੈ ਸ਼ਰਨ ਬਰੀਜੈ ਕਰੇ ਸੋ ਭਲਾ ਮਨਾਈਐ ਕਹਿੰਦੇ ਹੰਕਾਰ ਛੱਡ ਦੇ ਮਾਰ ਨਾ ਕੀਜੈ ਸ਼ਰਨ ਪ੍ਰੀਜੈ ਗੁਰੂ ਦੀ ਸ਼ਰਨ 'ਚ ਰਹਿ ਤੇ ਹੰਕਾਰ ਛੱਡ ਦੇ ਤੇ ਗੁਰੂ ਦੀ ਸ਼ਰਨ 'ਚ ਰਹਿਣਾ ਸ਼ੁਰੂ ਕਰ ਦੇ ਕਰੈ ਸੋ ਭਲਾ ਮਨਾਈਐ ਬਸ ਕਿਸੇ ਦਾ ਵੀ ਬੁਰਾ ਨਾ ਧੱਕੀ ਹਰ ਇੱਕ ਦਾ ਭਲਾ ਮਨਾਈ ਬਸ ਕਹਿੰਦੇ ਇਹ ਉਪਦੇਸ਼ ਹੈ ਪ੍ਰਮਾਤਮਾ ਨੂੰ ਮਿਲਣ ਦਾ ਜਿਨੇ ਪ੍ਰਮਾਤਮਾ ਨੂੰ ਮਿਲਣਾ ਹੈ ਕਹਿੰਦੇ ਹੰਕਾਰ ਛੱਡ ਦੇ ਤੇ ਪ੍ਰਮਾਤਮਾ ਦੀ ਸ਼ਰਨ 'ਚ ਗੁਰੂ ਦੀ ਸ਼ਰਨ 'ਚ ਆ ਜੇ ਤੇ ਕਿਸੇ ਦਾ ਬੁਰਾ ਮਨਾਉਣਾ ਜਿਹੜਾ ਉਹ ਛੱਡ ਦੇ ਕਹਿੰਦੇ ਹਰ ਇੱਕ ਦੇ ਚੰਗੇ ਦੀ ਅਰਦਾਸ ਕਰੇ ਕਹਿੰਦੇ ਤੁਹਾਡੇ ਘਰੇ ਵੀ ਚੰਗਾ ਹੋਊਗਾ ਜਦੋਂ ਤੁਹਾਡੇ ਘਰੇ ਚੰਗਾ ਹੋਣਾ ਫਿਰ ਆਪੀ ਪ੍ਰਮਾਤਮਾ ਚਾ ਭੇਦ ਹੋ ਜਾਓਗੇ ਸੁਣ ਮੀਤਾ ਜਿਉ ਪਿੰਡ ਸਭ ਤਨ ਅਰਪੀਜੈ ਇਉਂ ਦਰਸ਼ਨ ਹਰ ਜਿਉ ਪਾਈਐ ਕਹਿੰਦੇ ਪ੍ਰਮਾਤਮਾ ਦਾ ਦਰਸ਼ਨ ਕਰਨ ਵਾਸਤੇ ਮੇਰੇ ਮਿੱਤਰ ਸੁਣ ਸੁਣ ਮੀਤਾ ਜਿਉ ਪਿੰਡ ਸਭ ਤਨ ਅਰਪੀਜੈ ਪਿੰਡ ਕਹਿੰਦੇ ਸਰੀਰ ਨੂੰ ਤੇ ਤਨ ਤਨ ਵੀ ਸਰੀਰ ਨੂੰ ਇਹ ਕਿਹਾ ਜਾਂਦਾ ਹੈ ਹਰ ਪੀਜੈ ਕਹਿੰਦੇ ਅਰਪਣ ਕਰਦੇ ਗੁਰੂ ਦੇ ਅੱਗੇ ਕਿ ਇਹ ਮਨ ਵੀ ਤੇਰਾ ਹੈ ਤਨ ਵੀ ਤੇਰਾ ਹੈ ਇਹ ਸੱਚੇ ਬਾਦਸ਼ਾਹ ਸਾਰਾ ਕੁਝ ਤੇਰਾ ਹੈ ਇਉਂ ਦਰਸ਼ਨ ਹਰ ਜੀ ਉਹ ਪਾਈ ਹੈ ਕਹਿੰਦੇ ਇਸ ਤਰ੍ਹਾਂ ਫੇਰ ਪ੍ਰਮਾਤਮਾ ਦਾ ਦਰਸ਼ਨ ਪਾਇਆ ਜਾਂਦਾ ਜਦੋਂ ਮਨ ਅਸੀਂ ਗੁਰੂ ਨੂੰ ਦਿੱਤਾ ਨਹੀਂ ਜਾਂ ਤਨ ਅਸੀਂ ਗੁਰੂ ਦੇ ਹਵਾਲੇ ਨਹੀਂ ਕੀਤਾ ਕਹਿੰਦੇ ਫੇਰ ਨਹੀਂ ਪਾਇਆ ਜਾਣਾ ਤਨ ਤੇ ਮਨ ਹਵਾਲੇ ਕਰਨ ਦਾ ਮਤਲਬ ਹੀ ਹੁੰਦਾ ਹੈ ਕਿ ਅਸੀਂ ਜੇ ਗੁਰੂ ਦੇ ਅੱਗੇ ਝੁੱਕ ਗਏ ਨਾ ਤਾਂ ਗੁਰੂ ਤੇ ਅੱਗੇ ਝੁਕਣਾ ਬਸ ਹੋਰ ਨਹੀਂ ਕਿਤੇ ਇਹ ਥੋੜਾ ਹੁੰਦਾ ਕਿ ਥਾਂ ਥਾਂ ਤੇ ਫਿਰਦੇ ਰਹੀਏ ਕਦੇ ਕਿਤੇ ਕਦੇ ਕਿਤੇ ਕਦੇ ਕਿਤੇ ਉਹਨੂੰ ਤੇ ਗੁਰੂ ਸਾਹਿਬ ਕਹਿੰਦੇ ਜਿਉਂ ਕੁੱਕਰ ਹਰ ਘਾਇਆ ਧਾਵੈ ਗਹਿ ਦੇ ਸਜਾਏ ਕਹਿੰਦੇ ਉੱਤੇ ਲੋਭੀ ਕੁੱਤੇ ਵਰਗਾ ਹੋ ਜਾਂਦਾ ਕਦੇ ਕਿਤੇ ਕਦੇ ਕਿਤੇ ਕਦੇ ਕਿਤੇ ਕਹਿੰਦੇ ਜੇ ਤੁਸੀਂ ਇੱਕ ਦੇ ਬਣ ਗਏ ਨਾ ਕਹਿੰਦੇ ਜਦੋਂ ਤੁਸੀਂ ਇੱਕ ਦੇ ਬਣ ਗਏ ਉਹਨੂੰ ਮਨ ਵੀ ਦੇ ਦਿੱਤਾ ਉਹਨੂੰ ਤਨ ਵੀ ਦੇ ਦਿੱਤਾ ਕਹਿੰਦੇ ਫਿਰ ਉਸ ਪਰਮਾਤਮਾ ਦੇ ਦਰਸ਼ਨ ਪਾਏ ਜਾਣਗੇ ਕਹਿੰਦੇ ਭਇਓ ਅਨੁਗ੍ਰਹ ਪ੍ਰਸਾਦ ਸੰਤਨਕ ਹੈ ਹਰ ਨਾਮਾ ਹੈ ਮਿੱਠਾ ਪ੍ਰਸਾਦ ਦਾ ਭਾਵ ਵੀ ਕਿਰਪਾ ਹੁੰਦਾ ਹੈ ਅਨੁਗ੍ਰੋਹ ਦਾ ਭਾਵ ਵੀ ਕਿਰਪਾ ਹੀ ਹੁੰਦਾ ਹੈ ਗੁਰੂ ਸਾਹਿਬ ਕਹਿੰਦੇ ਭਇਓ ਅਨੁਗ੍ਰੋਹ ਪ੍ਰਸਾਦ ਸੰਤਨਕ ਹੈ ਹਰ ਨਾਮਾ ਹੈ ਮਿੱਠਾ ਕਹਿੰਦੇ ਪ੍ਰਮਾਤਮਾ ਦਾ ਨਾਮ ਫਿਰ ਮਿੱਠਾ ਲੱਗਣ ਲੱਗ ਜਾਂਦਾ ਜਦੋਂ ਸਾਡੇ ਤੇ ਕਿਰਪਾ ਕਰਤੀ ਭਇਓ ਅਨੁਗ੍ਰੋਹ ਪ੍ਰਸਾਦ ਸੰਤਨਕ ਜਦੋਂ ਸੰਤਾਂ ਦੇ ਨਾਲ ਜੁੜਾਂਗੇ ਰੱਬ ਦੇ ਪਿਆਰਿਆਂ ਦੇ ਨਾਲ ਮਿਲ ਕੇ ਗੱਲਾਂ ਬਾਤਾਂ ਕਰਾਂਗੇ ਕਹਿੰਦੇ ਫੇਰ ਹੋਣਾ ਕੀ ਹੈ ਕਿਰਪਾ ਹੋ ਜਾਣੀ ਹੈ ਫਿਰ ਪਰਮਾਤਮਾ ਦਾ ਨਾਮ ਜਿਹੜਾ ਉਹ ਮਿੱਠਾ ਲੱਗਣ ਲੱਗ ਜਾਂਦਾ ਹੈ ਹਰ ਨਾਮਾ ਹੈ ਮਿੱਠਾ ਜਨਾਨੰਕ ਕਉ ਗੁਰ ਕਿਰਪਾ ਧਾਰੇ ਸਭ ਅਕੂਲ ਨਿਰੰਜਨ ਡੀਠਾ ਜਦੋਂ ਗੁਰੂ ਸਾਹਿਬ ਨੇ ਸਾਡੇ ਤੇ ਕਿਰਪਾ ਕਰਤੀ ਨਾ ਜਨਾਨੰਕ ਕਉ ਗੁਰ ਕਿਰਪਾ ਧਾਰੇ ਜਿਸ ਦਿਨ ਗੁਰੂ ਨੇ ਸਾਡੇ ਤੇ ਕਿਰਪਾ ਕਰਤੀ ਸਭ ਅਕੁਲ ਨਿਰੰਜਨ ਡੀਠਾ ਕਹਿੰਦੇ ਸਾਰਾ ਸੰਸਾਰ ਜਿਹੜਾ ਉਹ ਫਿਰ ਕਾਲਕ ਤੋਂ ਰਹਿਤ ਨਜ਼ਰ ਆਉਣ ਲੱਗ ਜਾਂਦਾ ਕਿਉਂਕਿ ਪਰਮਾਤਮਾ ਜਿਹੜਾ ਨਿਰੰਜਨ ਹੈ ਉਹ ਅੰਜਨ ਨਹੀਂ ਕਾਲਖ ਨਹੀਂ ਉਹਦੇ ਵਿੱਚ ਸਾਰਾ ਕੁਝ ਕਹਿੰਦੇ ਪਰਮਾਤਮਾ 'ਚ ਇਹ ਨਜ਼ਰ ਆਉਣ ਲੱਗ ਜਾਂਦਾ ਹੈ ਹਰ ਇੱਕ ਦੇ ਵਿੱਚ ਪਰਮਾਤਮਾ ਹੀ ਨਜ਼ਰ ਆਉਣਾ ਹੈ ਬੱਚੇ 'ਚ ਵੀ ਪਰਮਾਤਮਾ ਦਿਸਣਾ ਹੈ ਸਿਆਣਿਆਂ 'ਚ ਵੀ ਪਰਮਾਤਮਾ ਦਿਸਣਾ ਹੈ ਨੌਜਵਾਨਾਂ 'ਚ ਵੀ ਪਰਮਾਤਮਾ ਹੀ ਦਿਸਣਾ ਹੈ ਫਿਰ ਸਾਡੇ ਅੰਦਰੋਂ ਕਾਮ ਕ੍ਰੋਧ ਲੋਭੋ ਹੰਕਾਰੋਂ ਨਿਕਲ ਜਾਣਾ ਹੈ ਤੇ ਫਿਰ ਸਾਰਿਆਂ ਦੇ ਵਿੱਚ ਉਹੀ ਰੱਬੇ ਦਿਸਣਾ ਹੈ ਜੇ ਕਿਸੇ ਪਸ਼ੂ ਪੰਛੀ ਦੇ ਵੀ ਡੰਡਾ ਮਾਰਨ ਲੱਗਣਾ ਹੈ ਨਾ ਉਦੋਂ ਵੀ ਸਾਨੂੰ ਉਹੀ ਰੱਬ ਯਾਦ ਆਉਣਾ ਕਿ ਇਹਦੇ ਵਿੱਚ ਵੀ ਉਹੀ ਪਰਮਾਤਮਾ ਹੈ ਨਾ ਇਹਨੇ ਮਾਰੀਏ ਤੇ ਜਦੋਂ ਸਾਨੂੰ ਦਿਸਦਾ ਹੀ ਨਹੀਂ ਕੁਝ ਉਦੋਂ ਅਸੀਂ ਬੜਾ ਕੁਝ ਕਰ ਲੈਨੇ ਆ ਤੇ ਜਦੋਂ ਸਾਡੇ ਅੰਦਰ ਪਰਮਾਤਮਾ ਵਸ ਜਾਂਦਾ ਹੈ ਉਦੋਂ ਫਿਰ ਪਸ਼ੂਆਂ ਪੰਛੀਆਂ 'ਚ ਵੀ ਸਾਨੂੰ ਰੱਬ ਦਿਸਣ ਲੱਗ ਜਾਂਦਾ ਹੈ ਭਇਓ ਅਨੁਗ੍ਰਹੋ ਪ੍ਰਸਾਦ ਸੰਤਨ ਕੈ ਹਰ ਨਾਮ ਹੈ ਮਿੱਠਾ ਜਨ ਨਾਨਕ ਕਉ ਗੁਰ ਕਿਰਪਾ ਧਾਰੇ ਸਭ ਅਕਾਲ ਨਿਰੰજન ਡੇਠਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤ